ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ Krishi Helpline YouTube channel ਤੇ ਤੇ ਮੈਂ ਹਾਂ ਤੁਹਾਡੇ ਨਾਲ ਸਾਹਿਬਾ। ਅਸੀਂ ਇਸ ਵੇਲੇ ਕਵਰ ਕਰ ਰਹੇ ਹਾਂ ਇੱਕ ਬਹੁਤ ਹੀ ਵੱਖਰੀ ਤਰ੍ਹਾਂ ਦੀ ਮਸ਼ੀਨ ਜਿਹੜੀ ਉਹ ਸਾਨੂੰ ਦੇਖਣ ਨੂੰ ਮਿਲੀ ਹੈ, ਜਿਸ ਨੂੰ silage ਕਟਰ ਕਿਹਾ ਜਾਂਦਾ ਹੈ, ਤੇ ਇਹ ਜਿਹੜੀ ਮਸ਼ੀਨ ਹੈ ਇਹ ਡਿਸਪਲੇ ਕੀਤੀ ਗਈ ਹੈ chaanyagro ਇੰਡਸਟਰੀਜ਼ ਵੱਲੋਂ। ਤੇ ਆਓ ਫਿਰ ਇਸ ਮਸ਼ੀਨ ਬਾਰੇ ਹੋਰ ਜਾਣਕਾਰੀ ਲੈਂਦੇ ਹਾਂ chaanyagro ਇੰਡਸਟਰੀਜ਼ ਦੇ ਮਾਲਿਕ ਗੁਰਤੇਜ ਸਿੰਘ ਚੈਨੀ ਹੁਰਾਂ ਤੋਂ। ਸੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਸਵਾਗਤ ਹੈ ਸਰ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਜੀ ਸਰ, ਇਹ ਮਸ਼ੀਨ ਥੋੜੀ ਹਟ ਕੇ ਦਿਖੀ ਹੈ, ਬਹੁਤ ਛੋਟੀ ਕੰਪੈਕਟ ਜੀ ਹੈ ਤੇ silage ਕਟਰ ਤੁਸੀਂ ਇਹਨੂੰ ਦੱਸ ਰਹੇ ਹੋ ਕਿ?
ਨਹੀਂ ਜੀ, ਇਹ ਇਹ silage ਕਟਰ ਤਾਂ ਵੈਸੇ ਬਹੁਤ ਪਹਿਲਾਂ ਆਉਣਾ ਚਾਹੀਦਾ ਸੀਗਾ, ਤੋ ਇਹ ਲੇਟ ਹੈ।
ਜੀ ਜੀ ਜੀ।
ਤੇ ਜਿਵੇਂ ਹੁਣ ਪੀ ਡੀ ਐਫ ਏ ਨਾਲ ਜੁੜਿਆ ਹੋਇਆ, ਤਾਂ ਇਹਨਾਂ ਦੀਆਂ ਜਦੋਂ ਵੀ ਕੋਈ ਡਿਮਾਂਡ ਆਉਂਦੀ ਹੈ ਫਿਰ ਉਹ ਅਸੀਂ ਤਿਆਰ ਕਰਦੇ ਹਾਂ।
ਜੀ ਜੀ
ਹੁਣ ਇਹਨਾਂ ਨੇ ਮਸ਼ੀਨ ਦਾ ਪਹਿਲਾਂ ਸੀ ਵਿਸ਼ਾ, ਉਹ ਸਹੀ ਹੋ ਗਈ ਹੈ, ਉਹ ਚੱਲਦੀ ਹੈ, ਫਿਰ ਬੇਲਰ ਵੀ ਹੈਗਾ, silage ਦੀ ਕੁਆਲਿਟੀ ਬਣਨ ਲੱਗ ਗਈ।
ਜੀ।
ਹੁਣ ਇਹਨਾਂ ਦਾ ਅਗਲਾ ਸਟੈਪ ਹੈ silage ਕਟਰ, ਵੀ ਜਿਹੜਾ ਇਹਨਾਂ ਨੇ ਆਪਦੇ ਗਾਵਾਂ ਲਈ ਸਾਰਾ ਜ਼ੋਰ ਲਾ ਲਿਆ ਵੀ ਸਾਡਾ ਦੁੱਧ ਕਿਵੇਂ ਵਧੂਗਾ।
ਜੀ ਹੂੰ ਹੂੰ ਜੀ।
ਹੁਣ ਜਿਹੜਾ ਇਹਨਾਂ ਨੂੰ ਬਾਹਰ ਜਿਵੇਂ ਫੋਰਨ ਘੁੰਮਦੇ ਆ, ਉੱਥੇ ਫਿਰ ਗੋਰੇ ਸਲਾਹ ਦਿੰਦੇ ਆ, ਉਹਨਾਂ ਨੇ ਦੱਸਿਆ ਵੀ ਤੁਸੀਂ silage ਕਟਰ ਸ਼ੁਰੂ ਕਰ ਦਿਓ, ਤੁਹਾਡਾ ਦੁੱਧ ਹੋਰ ਫਰਕ ਪਏਗਾ।
ਹੂੰ ਹੂੰ ਜੀ ਜੀ
ਇਹਦੇ ਵਿੱਚ ਮੈਂ ਸਮਝਾਉਣਾ ਚਾਹੁੰਦਾ, ਇਹ ਟਰੈਕਟਰ ਮਾਊਂਟਡ ਹੈ, ਟਰੈਕਟਰ ਦੀਆਂ ਲਿੰਕਾਂ ਦੇ ਵਿੱਚ ਪੈ ਕੇ ਤੇ ਪੀਟਕੋ ਸ਼ਾਫਟ ਪੈ ਜਾਣੀ ਹੈ, ਤੇ ਇਹਦੇ ਡਿਸਟ੍ਰੀਬਿਊਟਰ ਦੇ ਵਿੱਚ ਦੋ ਪਾਈਪ ਲੱਗ ਜਾਣੀ ਹੈ, ਤੇ ਇਹਨੇ ਉੱਪਰ ਨੀਚੇ ਜਾਣਾ, ਜਾਣੀ ਪੰਦਰਾਂ ਫੁੱਟ ਹਾਈਟ ਤੋਂ ਇਹਨੇ ਜਿਹੜਾ ਅਚਾਰ ਹੁੰਦਾ ਉਹਨੂੰ ਕਟਿੰਗ ਕਰ ਦੇਣੀ ਹੈ।
ਜੀ ਜੀ ਜੀ
ਇਹ ਰੂਟਰ ਹੈ, ਇਹਦੇ ਬਲੇਡ ਲੱਗੇ ਆ।
ਜੀ।
ਇਹਨਾਂ ਨੇ ਜਦੋਂ ਪੰਦਰਾਂ ਫੁੱਟ ਹਾਈਟ ਤੋਂ ਉਹਨੂੰ ਧੀਰੇ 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 ਕ੍ਰਸ਼ ਕਰਕੇ ਲਿਆਉਣਾ ਤਾਂ ਉਹਦਾ ਕੱਲਾ ਕੱਲਾ ਪੱਤਾ ਹੋ ਜਾਣਾ।
ਜੀ ਜੀ।
ਇਹਦਾ ਫਾਇਦਾ ਕੀ ਹੈ ਕੱਲੇ ਕੱਲੇ ਪੱਤੇ ਦਾ? ਵੀ ਜਿਹੜਾ ਅਸੀਂ ਫੀਡ ਜਾਂ ਡੰਗਰ ਨੂੰ ਜਦੋਂ ਪਾਉਂਦੇ ਆ, ਉਹਦੇ 'ਚ ਗੰਢਾਂ ਹੁੰਦੀਆਂ, ਜਿਹੜਾ ਆਪਾਂ ਲੋਡਰ ਨਾਲ ਪੱਟਦੇ ਆ, ਉਹਦੇ 'ਚ ਦੋ ਨੁਕਸਾਨ ਹੈ।
ਜੀ
ਇੱਕ ਤਾਂ ਗੰਢਾਂ ਹੋ ਗਈਆਂ, ਦੂਸਰਾ ਜਿਹੜਾ ਅਚਾਰ ਹੈ ਉਹ ਹਿੱਲ ਜਾਂਦਾ, ਉਹਦੇ 'ਚ ਉੱਲੀ ਪੈਣ ਦੇ ਚਾਂਸ ਵੱਧ ਜਾਂਦੇ ਆ।
ਹਾਂਜੀ ਜੀ।
ਇਹਦੇ ਨਾਲ ਉੱਲੀ ਨਹੀਂ ਪਊਗੀ, ਉਹਦੀ ਕੁਆਲਿਟੀ ਬਰਕਰਾਰ ਰਹੂਗੀ।
ਜੀ।
ਦੂਸਰਾ ਜਿਹੜਾ ਕੱਲਾ ਕੱਲਾ ਪੱਤਾ ਹੋਊਗਾ, ਫਿਰ ਉਹ 'ਚ ਆਪਾਂ ਫੀਡ ਮਿਕਸ ਕਰਨੀ ਹੁੰਦੀ ਆ, ਹੋਰ ਵੀ ਹੈ, ਉਹ ਸਾਰਾ ਸਹੀ ਮਿਕਸ ਹੋ ਜਾਂਦਾ ਜੀ।
ਜੀ।
ਮਿਕਸ ਹੋਣ ਨਾਲ ਜਦੋਂ ਡੰਗਰ ਖਾਂਦਾ ਉਹਨੂੰ ਸਹੀ ਉਹਦੇ ਅੰਦਰ ਪਚਦਾ, ਪਚਣ ਤੋਂ ਬਾਅਦ ਉਹਦਾ ਜਿਹੜਾ ਜਗਾਲੀ ਕਰਨਾ, ਮਤਲਬ ਉਹਨੂੰ ਗਾਲਾ ਵੀ ਕਹਿੰਦੇ ਆਮ ਪੰਜਾਬੀ 'ਚ, ਕਾਫੀ ਪਿੰਡਾਂ ਦੇ ਵਿੱਚ ਕਈ ਜਗਾਲੀ ਕਹਿੰਦੇ ਆ, ਤਾਂ ਉਹ ਉਦੋਂ ਪੂਰਾ ਉਹਦਾ ਸਹੀ ਰਸਾ ਨਿਕਲਣਾ, ਤਾਂ ਕਿ ਉਹ ਗਾਂ ਜਿਹੜੀ ਅਸੀਂ ਇੰਨਾ ਕੁ ਵਿਸ਼ਵਾਸ ਲੈ ਕੇ ਚੱਲੇ ਹਾਂ, ਕਿਉਂਕਿ ਇਹ ਜਿਹੜੇ ਪੀ ਡੀ ਐਫ ਏ ਦੇ ਜਿੰਨੇ ਵੀ ਕਮੇਟੀ ਆ, ਮੈਂਬਰ ਆ, ਪ੍ਰਧਾਨ ਹੈ, ਇਹ ਆਮ ਛੇਤੀ ਕਿਤੇ ਗੱਲ ਨੂੰ ਨਹੀਂ ਲੈ ਕੇ ਆਉਂਦੇ, ਬਹੁਤ ਤਜਰਬੇ ਕਰਕੇ ਫੇਰ ਉਸ ਚੀਜ਼ ਨੂੰ ਲੈ ਕੇ ਆਉਂਦੇ ਆ, ਫੇਰ ਹੀ ਇਹ ਮੰਗ ਰੱਖਦੇ ਆ ਮੈਨੂਫੈਕਚਰਾਂ ਤੋਂ ਵੀ ਸਾਨੂੰ ਆਹ ਚੀਜ਼ ਲੋੜ ਹੈ, ਤਾਂ ਉਸ ਨੂੰ ਦੇਖ ਕੇ ਹੀ ਬਣਾਇਆ ਜਾਂਦਾ।
ਜੀ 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 ਆਸਾਨ ਹੋ ਜਾਂਦਾ। ਜੀ। ਜੀ ਜੀ ਜੀ।
ਤੇ ਇਹਨਾਂ ਦਾ ਆਪਦਾ ਵੀ ਮੰਨਣਾ ਹੈ ਵੀ ਸਾਡੇ ਡੰਗਰਾਂ ਦਾ ਦੁੱਧ ਦਾ ਵੀ ਫਾਇਦਾ ਕਰਨਗੇ, ਪਲੱਸ ਉਹਨਾਂ ਨੂੰ ਬਿਮਾਰੀ ਤੋਂ ਵੀ ਬਚਤ ਕਰੂਗਾ, ਤੇ ਨਾਲ ਜਿਹੜਾ ਅਚਾਰ ਉਹਦੀ ਉੱਲੀ ਨਹੀਂ ਬਣੇਗੀ।
ਜੀ। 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 ਜਿਸ ਤਰ੍ਹਾਂ ਮਸ਼ੀਨਰੀ ਦੀ ਜਦੋਂ ਵੀ ਗੱਲ ਆਉਂਦੀ ਹੈ ਤੇ ਸਭ ਤੋਂ ਪਹਿਲਾਂ ਉਹਦੀ ਕੋਸਟ ਦੀ ਵੀ ਕਾਫੀ ਚੀਜ਼ਾਂ ਕਾਸਟ ਨੂੰ ਲੈ ਕੇ ਵੀ ਜਿਹੜੇ ਕਿਸਾਨ ਹੁੰਦੇ ਨੇ ਥੋੜੇ ਜਿਹੇ ਚਿੰਤਿਤ ਹੁੰਦੇ ਨੇ ਕਿ ਕਿੰਨੀ ਕੁ ਮਹਿੰਗੀ ਹੋ ਸਕਦੀ ਹੈ, ਕਿੰਨੀ ਕੁ ਸਸਤੀ ਹੋ ਸਕਦੀ ਹੈ ਤੇ ਕਿਸ ਤਰ੍ਹਾਂ।
ਇਹ ਤਾਂ ਬਹੁਤ ਸਸਤਾ ਜੀ।
ਹਾਂਜੀ, ਤੇ ਕਿੰਨਾ ਤੁਸੀਂ ਹੂੰ
ਜੇ ਅਸੀਂ ਇਹ ਇਹਦੇ ਨਾਲ ਦੇ cutter ਬਾਹਰੋਂ ਮੰਗਵਾਉਣੇ ਹੋਣ ਤਾਂ ਢਾਈ ਤਿੰਨ ਤਿੰਨ ਲੱਖ ਤੋਂ ਘੱਟ ਨਹੀਂ ਆਉਂਦੇਗੇ। ਇਹ ਤਾਂ ਇੱਕ ਲੱਖ ਦਸ ਹਜ਼ਾਰ ਚ ਸਾਰਾ ਰੈਡੀ ਕੀਤਾ।
ਜੀ ਜੀ ਜੀ, ਤੇ ਇਹਦੇ ਉੱਪਰ ਤੁਸੀਂ ਕੁਝ ਅਲੱਗ ਤਰ੍ਹਾਂ ਦੇ ਕੋਈ ਡਿਸਕਾਊਂਟ ਜਾਂ ਕੋਈ ਸਬਸਿਡੀ ਜਾਂ ਕੁਝ ਇਸ ਤਰ੍ਹਾਂ ਦਾ ਕੁਝ ਪ੍ਰੋਵਾਈਡ ਕਰ ਰਹੇ ਹੋ ਜਾਂ ਇਹ?
ਨਹੀਂ, ਇਸ ਇਸ ਇਹਨਾਂ ਨੇ ਪਹਿਲਾਂ ਹੀ ਰੇਟ ਬੰਨ੍ਹ ਕੇ ਮੈਥੋਂ ਰਖਾ ਲੈਂਦੇ ਜੀ, ਬਸ ਵੀ ਇਹ ਤੋਂ ਵੱਧ ਲੈਣਾ ਹੀ ਨਹੀਂਗਾ।
ਅੱਛਾ, ਜੀ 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 ਜੀ
ਉਹ ਸਬਸਿਡੀ ਆ, ਹਾਂ, ਜੇ ਸਰਕਾਰ ਵਾਲੇ ਪਾਸੋਂ ਸਬਸਿਡੀ ਦੇ ਚਾਂਸ ਸਰਕਾਰ ਕਰੇਗੀ ਤਾਂ ਜ਼ਰੂਰ ਆਪਾਂ ਕੋਸ਼ਿਸ਼ ਕਰਾਂਗੇ ਵੀ ਸਬਸਿਡੀ ਮਿਲ ਜੇ ਫਾਰਮਰਾਂ ਨੂੰ।
ਜੀ ਤੇ ਹੋਰ ਕੀ ਕੀ ਫਾਇਦੇ, ਜਿਸ ਤਰ੍ਹਾਂ ਅ, ਅਗਰ ਉਹਦੀ ਲੇਬਰ ਕਾਸਟ ਨੂੰ ਲੈ ਕੇ ਜਾਂ ਲੇਬਰਸ ਦੀ ਲੈ ਕੇ ਗੱਲ ਸੇ?
ਨਹੀਂ, ਲੇਬਰ ਦੀ ਗੱਲ ਤਾਂ ਵੱਖਰੀ ਹੁੰਦੀ ਹੈ ਜੀ, ਉਹ ਤੋਂ ਲੇਬਰ ਤਾਂ ਹੁਣ ਪਹਿਲਾਂ ਚੱਲ ਹੀ ਰਹੀ ਹੈ।
ਜੀ ਜੀ।
ਲੇਬਰ ਦੇ ਨਾਲ ਉਹ ਸਾਡਾ ਜੋ ਸਹੀ ਕੰਮ ਉਹ ਨਹੀਂ ਹੋ ਰਿਹਾ ਸੀਗਾ।
ਹੂੰ ਹੂੰ ਹੂੰ
ਹੁਣ ਜਿਹੜਾ ਇਹਨੇ ਲੇਬਰ ਨਾਲ ਇਹਦਾ ਇਸ਼ੂ ਨਹੀਂ ਹੁੰਦਾ ਗਾ, ਉਹਨਾਂ ਦਾ ਮਤਲਬ ਹੁੰਦਾ ਵੀ ਸਾਡੇ ਡੰਗਰ ਨੂੰ ਕੁਆਲਿਟੀ ਕਿਵੇਂ ਦੇ ਸਕਦੇ ਹਾਂ।
ਜੀ।
ਹੁਣ ਜਿਵੇਂ ਉਹ 'ਚ ਲੰਬਾ ਪੱਤਾ ਆ ਗਿਆ, ਕੋਈ ਲੰਬਾ ਹੀ ਮਤਲਬ ਟਾਂਡੀ ਆ ਜਾਂਦੀ ਹੈ, ਉਹਨੂੰ ਵੀ ਇਹਨੇ ਬਰੀਕ ਕਰ ਦੇਣਾ।
ਜੀ ਜੀ ਬਿਲਕੁਲ।
ਇਹਨੇ ਫਾਇਦਾ ਕਰਨਾ ਜਿਹੜਾ ਵੇਖੋ ਹੁਣ ਅਸੀਂ ਫੀਡ ਪਾਉਂਦੇ ਆ ਜਾਂ ਅਚਾਰ ਪਾਉਂਦੇ ਆ, ਉਹਦੇ ਵੀ ਤਾਂ ਸਾਡੇ ਖਰਚੇ ਹੁੰਦੇ ਆ ਨਾ, ਪਰ ਉਹ ਇੰਨਾ ਖਰਚਾ ਕਰਕੇ ਵੀ ਫੇਰ ਸਾਨੂੰ ਪੂਰੀ ਮਿਹਨਤ ਸਹੀ ਨਹੀਂ ਆਉਂਦੀ ਮਿਲਦੀ।
ਜੀ। ਜੀ ਜੀ
ਤਾਂ ਜੇ ਇਹਦੇ ਨਾਲ ਅਸੀਂ ਬਰੀਕ ਬਰੀਕ ਪੱਟ ਕੇ ਡੰਗਰ ਨੂੰ ਪਾਵਾਂਗੇ ਤਾਂ ਜਿਹੜਾ ਸਾਡਾ ਅਚਾਰ ਵਾਲਾ ਕੰਮ ਹੈ ਉਹ ਸਾਡਾ ਸੌ ਦਾ ਸੌ ਰਿਜ਼ਲਟ ਆਊਗਾ। ਅੱਗੇ ਗਾਂਹ ਡੰਗਰ ਹੈ, ਉਹਦੀ ਕੀ ਪ੍ਰੋਡਕਸ਼ਨ ਆ ਉਹ ਵੱਖਰੀ ਗੱਲ ਹੈ।
ਜੀ। ਅ, ਗੁਰਤੇਜ ਜੀ, ਗੱਲ ਕਰੀਏ ਜਿਸ ਤਰ੍ਹਾਂ ਮਸ਼ੀਨਰੀ ਦੀ ਮੇਨਟੇਨੈਂਸ ਵੀ ਬਹੁਤ ਇੰਪੋਰਟੈਂਟ ਹੁੰਦੀ ਹੈ, ਮੇਨਟੇਨੈਂਸ, ਸਪੇਅਰ ਪਾਰਟਸ ਵਗੈਰਾ, ਤੇ ਇਹਦੇ ਲਈ ਅ, ਕੀ ਕੀ ਆਪਾਂ ਪ੍ਰੋਵੀਜ਼ਨਸ ਦਿੱਤੇ ਨੇ?
ਇਹ ਤਾਂ ਨਾਰਮਲ ਹੈ ਜੀ, ਆਮ ਬਾਜ਼ਾਰ ਚੋਂ ਮਿਲਣਗੇ ਪਾਰਟਸ, ਕੋਈ ਪ੍ਰੋਬਲਮ ਨਹੀਂ ਜੀ, ਨਹੀਂ ਨਹੀਂ, ਬਹੁਤ ਸੌਖਾ ਹੈ।
ਕਿਤੋਂ ਵੀ ਅ, ਕੋਈ ਪ੍ਰੋਬਲਮ ਨਹੀਂ ਆਉਂਦੀ, ਸਭ ਓਕੇ ਹੈ ਜੀ। ਤੇ ਇਹਦੇ ਬਾਰੇ ਕੋਈ ਇਦਾਂ ਦੀ ਜਾਣਕਾਰੀ ਜਿਹੜੀ ਮੈਂ ਤੁਹਾਡੇ ਤੋਂ ਉਸ ਤਰ੍ਹਾਂ ਦੀ ਨਹੀਂ ਪੁੱਛ ਪਾਈ ਹੋਵਾਂ? ਤੇ ਓਵਰਆਲ ਵੈਸੇ ਤਾਂ ਤੁਸੀਂ ਕਾਫੀ ਡਿਟੇਲ ਦੇ ਵਿੱਚ ਇਹਦੀ ਜਾਣਕਾਰੀ ਦੱਸੀ ਹੈ ਔਰ ਕਾਫੀ ਸਿੰਪਲ ਵੀ ਲੱਗ ਰਹੀ ਹੈ ਚਲਾਉਣ ਦੇ ਵਿੱਚ।
ਇਹ ਭਾਰਤ ਦਾ ਪਹਿਲਾ ਹੈ ਜੀ, chaanyagro ਇੰਡਸਟਰੀ ਨੇ ਤਿਆਰ ਕੀਤਾ।
ਜੀ ਜੀ, ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਏਗੀ। ਸ਼ੁਕਰੀਆ ਸੋ ਮਚ।